Aam Aadmi Party ਦਾ ਬੀਜੇਪੀ ਦੇ ਵਿਧਾਇਕਾਂ ਨੂੰ ਤੋੜਨ ਦਾ ਇਲਜ਼ਾਮ, ਕਿਹਾ ਪੰਜਾਬ ਦੇ ਵਿੱਚ ਸਾਡੇ ਵਿਧਾਇਕਾਂ ਨੂੰ ਥਾਂ-ਥਾਂ ਤੇ ਆ ਰਹੇ ਫੋਨ, ਪੈਸੇ, Y+ security ਤੇ ਲੋਕ ਸਭਾ ਟਿਕਟ ਦਾ ਮਿਲ ਰਿਹਾ ਆਫਰ। ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਤੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਤਿੱਖਾ ਪਲਟਵਾਰ, ਬੋਲੇ ਜਿਹੜੇ ਕਰ ਰਹੇ ਨੇ 25-25 ਕਰੋੜ ਦੇ ਆਫਰ ਦੀ ਗੱਲ, ਉਹਨਾਂ ਤੇ 5-5 ਹਜ਼ਾਰ ਦੀ ਧੋਖਾਧੜੀ ਦਾ ਦਰਜ ਹੈ ਪਰਚਾ। ਆਪਰੇਸ਼ਨ ਲੋਟਸ ਦੇ ਇਲਜ਼ਾਮਾਂ ਤੇ ਬੋਲੇ sheetal angural, ਕਿਹਾ ਆਪਰੇਸ਼ਨ ਲੋਟਸ ਦੇ ਲਈ ਰਚੀ ਗਈ ਫਿਲਮੀ ਕਹਾਣੀ, ਸਾਨੂੰ ਧੋਖੇ ਵਿੱਚ ਰੱਖ ਕੇ ਬਣਾਇਆ ਫਿਲਮ ਦੇ ਪਾਤਰ। ਪਾਰਟੀ ਛੱਡਣ ਦੀਆਂ ਅਫਵਾਹਾਂ ਨੂੰ ਕਾਂਗਰਸ ਸਾਂਸਦਾਂ ਨੇ ਸਿਰੇ ਤੋਂ ਕੀਤਾ ਰੱਦ। ਔਜਲਾ ਬੋਲੇ ਮੀਡੀਆ ਨਾ ਫੈਲਾਏ ਗਲਤ ਖਬਰਾਂ, ਤਾਂ ਤਿਵਾੜੀ ਨੇ ਕਿਹਾ ਅਸੀਂ ਸਿਰੋਪਾ ਪੁਆਣ ਵਾਲੇ ਨਹੀਂ ਸਗੋਂ ਪਾਉਣ ਵਾਲੇ ਹਾਂ। ਸਾਬਕਾ ਮੰਤਰੀ ਮਲਕੀਤ ਬਿਰਮੀ ਦੀ ਕਾਂਗਰਸ ਵਿੱਚ ਵਾਪਸੀ, ਸਾਬਕਾ ਵਿਧਾਇਕ ਲਵ ਕੁਮਾਰ ਗੋਲਡੀ ਨੇ ਵੀ ਫੜਿਆ ਪਾਰਟੀ ਦਾ ਪੱਲਾ, ਪ੍ਰਧਾਨ ਰਾਜਾ ਵੜਿੰਗ ਦੀ ਮੌਜੂਦਗੀ ਵਿੱਚ ਹੋਏ ਸ਼ਾਮਿਲ। ਸੰਗਰੂਰ ਤੋਂ ਮੁੜ ਲੋਕ ਸਭਾ ਚੋਣ ਲੜਨਗੇ ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ। ਪਾਰਟੀ ਨੇ ਪੰਜਾਬ ਹਰਿਆਣਾ ਤੋਂ 7 ਉਮੀਦਵਾਰਾਂ ਦਾ ਕੀਤਾ ਐਲਾਨ। ਮਾਨ ਬੋਲੇ ਜੰਮੂ ਕਸ਼ਮੀਰ ਅਤੇ ਚੰਡੀਗੜ੍ਹ ਤੋਂ ਵੀ ਪਾਰਟੀ ਲੜੇਗੀ ਚੋਣ। ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਦੂਜੇ ਦਿਨ ਮਾਨਸਾ ਦੇ ਵਿੱਚ ਕੱਢੀ ਗਈ ਪੰਜਾਬ ਬਚਾਓ ਯਾਤਰਾ। ਹਰਸਿਮਰਤ ਕੌਰ ਬਾਦਲ ਵੀ ਯਾਤਰਾ ਵਿੱਚ ਰਹੇ ਸ਼ਾਮਿਲ। ਸਰਦੂਲਗੜ੍ਹ ਦੇ ਵਿੱਚ ਯਾਤਰਾ ਦਾ ਭਰਵਾਂ ਸਵਾਗਤ। 1 ਅਪ੍ਰੈਲ ਤੱਕ ਮੁੜ ਈਡੀ ਦੇ ਰਿਮਾਂਡ ਤੇ ਅਰਵਿੰਦ ਕੇਜਰੀਵਾਲ। ਈਡੀ ਨੇ ਮੰਗੀ ਸੀ 7 ਦਿਨਾਂ ਦੀ ਰਿਮਾਂਡ। ਕਥਿਤ ਸ਼ਰਾਬ ਘੁਟਾਲੇ ਵਿੱਚ ਕੇਜਰੀਵਾਲ ਦੀ ਹੋਈ ਹੈ ਗ੍ਰਿਫਤਾਰੀ। ਕੋਰਟ ਵਿੱਚ ਕੇਜਰੀਵਾਲ ਨੇ ਈਡੀ ਜਾਂਚ ਤੇ ਚੁੱਕੇ ਸਵਾਲ, ਕਿਹਾ ਜੇ 100 ਕਰੋੜ ਦਾ ਹੋਇਆ ਘੁਟਾਲਾ ਤਾਂ ਕਿੱਥੇ ਹੈ ਪੈਸਾ? ਈਡੀ ਦਾ ਮਕਸਦ ਸਿਰਫ ਮੈਨੂੰ ਫਸਾਉਣਾ। ਅਤੇ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਹਟਾਉਣ ਦੀ ਮੰਗ ਵਾਲੀ ਪਟੀਸ਼ਨ ਖਾਰਿਜ, ਦਿੱਲੀ ਹਾਈ ਕੋਰਟ ਦੀ ਟਿੱਪਣੀ, ਕਾਰਜਪਾਲਿਕਾ ਦੇ ਨਾਲ ਜੁੜਿਆ ਮਾਮਲਾ, ਨਿਆਂਪਾਲਿਕਾ ਨਹੀਂ ਦੇ ਸਕਦੀ ਕੋਈ ਦਖਲ।
News18 punjab haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ, ਲੈ ਕੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ। 24 ਦਾ ਚੈਂਪੀਅਨ ਕੌਣ ਹੋਏਗਾ, ਇਸ ਸਭ ਦੇ ਵਿਚਾਲੇ ਚਰਚਾ ਇੱਕ ਵਾਰ ਫਿਰ ਛਿੜੀ ਹੈ ਆਪਰੇਸ਼ਨ ਲੋਟਸ ਦੀ। ਆਪਰੇਸ਼ਨ ਲੋਟਸ ਦਾ ਸੱਚ ਕੀ ਹੈ, ਇਸ ਮਸਲੇ ਨੂੰ ਲੈ ਕੇ ਅੱਜ ਇੱਕ ਵਾਰ ਫਿਰ ਬਿਆਨਬਾਜ਼ੀ ਹੋਈ ਹੈ। ਗੱਲ ਕਰ ਰਹੇ ਹਾਂ ਲੋਕਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਪਾਰਟੀਆਂ ਦੇ ਵਿੱਚ ਚੱਲ ਰਹੇ ਦਲ ਬਦਲ ਦੀ ਔਰ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਭਾਜਪਾ ਤੇ ਆਪਣੇ ਵਿਧਾਇਕਾਂ ਨੂੰ ਆਫਰ ਦੇਣ ਦੇ ਇਲਜ਼ਾਮ ਲਗਾਏ, ਜਿਨ੍ਹਾਂ ਤੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਤਿੱਖਾ ਪਲਟਵਾਰ ਕੀਤਾ।
ਕਹਿੰਦਾ ਤੁਹਾਡੇ ਲਈ ਇੱਕ ਆਫਰ ਹੈ ਬੀਜੇਪੀ ਤੋਂ। ਮੈਂ ਕਿਹਾ ਦੱਸੋ। ਕਹਿੰਦਾ ਤੁਸੀਂ ਆਵਦੀ ਪਾਰਟੀ ਛੱਡ ਦਿਓ ਤੇ 20-25 ਕਰੋੜ ਰੁਪਇਆ ਤੁਹਾਨੂੰ ਦਿਆਂਗੇ।
ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਕੰਬੋਜ ਨੇ ਬੀਜੇਪੀ ਤੇ ਗੰਭੀਰ ਇਲਜ਼ਾਮ ਲਾਏ ਨੇ। ਦਾਅਵਾ ਕੀਤਾ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੇ ਲਈ 20 ਤੋਂ 25 ਕਰੋੜ ਰੁਪਏ ਦੇ ਆਫਰ ਦਿੱਤੇ ਜਾ ਰਹੇ ਨੇ। ਮਾਮਲਾ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਦੇ ਕੋਲ ਪਹੁੰਚਿਆ ਤਾਂ ਆਪ ਦੀ ਕੇਂਦਰੀ ਲੀਡਰਸ਼ਿਪ ਨੇ ਬੀਜੇਪੀ ਤੇ ਨਾ ਸਿਰਫ ਵਿਧਾਇਕਾਂ ਨੂੰ ਪੈਸੇ ਦੀ ਆਫਰ ਦੇਣ ਦੇ ਇਲਜ਼ਾਮ ਲਾਏ, ਬਲਕਿ ਦਾਅਵਾ ਕੀਤਾ ਕਿ ਵਿਧਾਇਕਾਂ ਨੂੰ ਹਾਈ ਸਿਕਿਉਰਿਟੀ ਅਤੇ ਲੋਕ ਸਭਾ ਦੀ ਟਿਕਟ ਦੇਣ ਦੇ ਵੀ ਆਫਰ ਮਿਲ ਰਹੇ ਨੇ।
पंजाब में बहुत सारे विधायकों के पास पार्टी बदलने के लिए, भारतीय जनता पार्टी में आने के लिए उनको पैसा ऑफर किया गया, उनको Y+ security offer की गई, उनको पोजीशंस ऑफर की गई, यहां तक कि उनको संसद के अंदर चुनाव लड़ाने की बात भारतीय जनता पार्टी ने कही। जो रिंकू हैं, जलंधर से हमारे सांसद थे, उनका कार्यकाल खत्म हो चुका है। ऐसा कुछ नहीं है, मॉडल कोड ऑफ कंडक्ट लग चुका है, ऐसा कुछ नहीं है कि वो अब केंद्र सरकार के अधीन आके कुछ करा सकते हैं, कुछ भी नहीं कराया जा सकता। सिर्फ एक चीज की जा सकती है, चुनाव लड़ना। जो वो आम आदमी पार्टी से लड़ते या अब वो भारतीय जनता पार्टी से लड़ेंगे। आप किसी से भी इसका आकलन करा लीजिए, जलंधर में, पंजाब के जलंधर में भारतीय जनता पार्टी चौथे नंबर पे आएगी।
ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਦਾ ਜਵਾਬ ਦਿੰਦਿਆਂ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਸਵਾਲ ਕੀਤਾ ਕਿ 5-5 ਹਜ਼ਾਰ ਰੁਪਏ ਤੇ ਡੁੱਲਣ ਵਾਲਿਆਂ ਨੂੰ 25 ਕਰੋੜ ਦੀ ਆਫਰ ਕੌਣ ਦੇਵੇਗਾ?
ਕੱਲ ਕਹਿ ਰਹੇ ਸਾਨੂੰ 25-25 ਕਰੋੜ ਦੀ ਆਫਰ ਆਈ। ਜਿਨ੍ਹਾਂ ਲੋਕਾਂ ਦੀ ਸੋਚ 25,000 ਤੋਂ ਹੈ ਨਹੀਂ ਜ਼ਿਆਦਾ, ਜਿਨ੍ਹਾਂ ਲੋਕਾਂ ਦੇ ਉੱਤੇ 5-5 ਹਜ਼ਾਰ ਰੁਪਏ ਦੇ, ਕਿਉਂਕਿ ਜਿਹੜੇ ਸਾਥੀ ਕੱਲ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਹਿਬ, 5000 ਰੁਪਏ ਵਾਸਤੇ ਡੁੱਲਦੇ ਫਿਰਦੇ ਸੀ, ਉਹਨਾਂ ਨੂੰ 25 ਕਰੋੜ ਰੁਪਈਆ ਕੌਣ ਦੇਊਗਾ?
ਖਰੀਦੋ ਫਰੋਖਤ ਦੇ ਇਹਨਾਂ ਇਲਜ਼ਾਮਾਂ ਦੇ ਵਿਚਾਲੇ ਬੀਜੇਪੀ ਦੇ ਵਿੱਚ ਨਵੇਂ-ਨਵੇਂ ਸ਼ਾਮਲ ਹੋਏ ਰਵਨੀਤ ਸਿੰਘ ਬਿੱਟੂ ਦਾ ਵੱਖਰਾ ਹੀ ਦਾਅਵਾ ਹੈ। ਬਿੱਟੂ ਦਾਅਵਾ ਕਰ ਰਹੇ ਨੇ ਕਿ ਆਪ ਦੇ ਕਈ ਵਿਧਾਇਕ ਸਾਡੇ ਨਾਲ ਸੰਪਰਕ ਕਰ ਰਹੇ ਨੇ ਅਤੇ ਲੋਕਸਭਾ ਚੋਣਾਂ ਤੋਂ ਬਾਅਦ ਪੰਜਾਬ ਅਤੇ ਦਿੱਲੀ ਦੇ ਵਿੱਚ ਸਰਕਾਰ ਟੁੱਟ ਜਾਵੇਗੀ।
ਤੁਹਾਨੂੰ ਦੱਸੀ ਜਾ ਰਹੇ ਹਾਂ ਜੋ ਹਾਲਾਤ ਨੇ। ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ, ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ। ਇਹ ਕੇਜਰੀਵਾਲ ਹੀ ਜਦੋਂ ਜੇਲ੍ਹ 'ਚ ਬੈਠਾ ਹੈ, ਰਾਘਵ ਚੱਡਾ ਹੀ ਜਦੋਂ ਭੱਜਿਆ, ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ?
ਬੁੱਧਵਾਰ ਹੀ ਸਾਬਕਾ ਐਮਪੀ ਤੇ ਜਲੰਧਰ ਤੋਂ ਦੁਬਾਰਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਾਏ ਗਏ ਸੁਸ਼ੀਲ ਰਿੰਕੂ ਨੂੰ ਬੀਜੇਪੀ ਨੇ ਆਪਣੇ ਵਿੱਚ ਸ਼ਾਮਲ ਕਰ ਲਿਆ ਸੀ। ਜਲੰਧਰ ਪੱਛਮੀ ਤੋਂ ਆਪ ਦੇ ਵਿਧਾਇਕ sheetal angural ਵੀ ਬੀਜੇਪੀ ਦੇ ਬੇੜੇ ਵਿੱਚ ਸਵਾਰ ਹੋ ਗਏ ਸਨ, ਪਰ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਕਿ ਬੀਜੇਪੀ ਆਪਰੇਸ਼ਨ ਲੋਟਸ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ। Bureau report, news18।
ਉਧਰ ਆਪਰੇਸ਼ਨ ਲੋਟਸ ਦੇ ਲੱਗ ਰਹੇ ਇਲਜ਼ਾਮਾਂ ਤੇ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਆਮ ਆਦਮੀ ਪਾਰਟੀ ਦੇ ਵਿਧਾਇਕ sheetal angural ਨੇ ਕਿਹਾ ਕਿ ਉਹ ਇੱਕ ਫਿਲਮੀ ਕਹਾਣੀ ਸੀ ਤੇ ਸਾਨੂੰ ਧੋਖੇ ਵਿੱਚ ਰੱਖ ਕੇ ਉਸ ਫਿਲਮ ਦੇ ਕਿਰਦਾਰ ਬਣਾਏ ਗਏ, ਮੈਂ ਵੀ ਝਾਂਸੇ ਵਿੱਚ ਆ ਗਿਆ। ਇਹ sheetal angural ਕਹਿ ਰਹੇ ਨੇ।
ਕਹਿੰਦੇ sheetal angural operation lotus ਦਾ ਜ਼ਿਕਰ ਕਰ ਰਹੇ ਸੀ, ਡੀਜੀਪੀ ਨੂੰ ਸ਼ਿਕਾਇਤ ਕਰ ਰਹੇ ਸੀ 25 ਕਰੋੜ ਕੇ 35 ਕਰੋੜ, 25 ਸੀ 35 ਕਰੋੜ ਸੀ?
ਸਰ, ਉਹ ਸਾਰਾ ਨਾਟਕ ਸੀ।
ਨਹੀਂ, ਉਹ 25 ਸੀ 35 ਕਰੋੜ ਦਾ ਤੁਸੀਂ ਜ਼ਿਕਰ ਕੀਤਾ।
ਆਮ ਆਦਮੀ ਪਾਰਟੀ ਨੇ ਇੱਕ ਫਿਲਮ ਤਿਆਰ ਕੀਤੀ ਸੀ। ਅਸੀਂ ਉਦੋਂ ਨਵੇਂ ਉਸ ਫਿਲਮ ਦੇ ਵਿੱਚ ਹੀਰੋ ਨਹੀਂ ਹੈ, ਇਹ ਹੀਰੋ ਤੇ ਕੋਈ ਹੋਰ ਹੀ ਨਿਕਲਣਾ ਹੈ।
ਉਸ ਫਿਲਮ ਦੇ ਹੀਰੋ ਤੁਸੀਂ ਸੀਗੇ।
ਹੀਰੋ ਤੇ ਫਿਲਮ ਦਾ ਜੇ ਕੱਢਾਂਗੇ ਬਾਹਰ। ਪਰ ਉਸ ਟਾਈਮ ਜਿੱਦਾਂ ਇਹ ਲੋਕ ਯੂਜ਼ ਕਰਦੇ ਆ ਐਮਐਲਏ ਨੂੰ, ਅੱਜ ਮੇਰੇ ਬਹੁਤ ਸਾਰੇ ਸਾਥੀ, ਸਾਰੇ ਐਮਐਲਏ ਇਹ ਨਹੀਂ ਹੈ ਕਿ ਆਪਣੇ ਘਰ ਸੰਡੇ ਨੂੰ ਬੁਲਾਇਆ, ਚਾਹ ਪਲਾਈ ਤੇ ਫੋਟੋ ਸ਼ੋਅ ਕਰ ਦਿੱਤੀ ਮੀਡੀਆ 'ਚ ਕਿ ਸਾਰੇ ਐਮਐਲਏ ਮੇਰੇ ਨਾਲ ਹੈ। ਅਗਰ ਜਨਤਾ ਦੇ ਵਿੱਚ ਇੱਕ ਇੱਕ ਐਮਐਲਏ ਨੂੰ ਅੱਜ ਪੁੱਛਿਆ ਜਾਵੇ ਨਾ, ਅੱਜ ਲੋਕ ਕਿਸ ਮਜਬੂਰੀ ਦੇ ਨਾਲ ਮੇਰੇ ਸਾਰੇ ਸਾਥੀ ਬੈਠੇ ਆ, ਮੈਂ ਨਹੀਂ ਦੱਸ ਸਕਦਾ, ਕਿਉਂਕਿ ਜੋ ਉਹਨਾਂ ਦਾ ਹਾਲਾਤ ਕੀਤਾ ਜਾ ਰਿਹਾ, ਅੱਜ ਕਿੱਦਾਂ ਤਾਨਾਸ਼ਾਹ ਦਾ ਰਾਜ ਚੱਲ ਰਿਹਾ ਪੰਜਾਬ ਦੇ ਵਿੱਚ, ਇਹ ਲੋਕਾਂ ਤੋਂ ਜਾ ਕੇ ਐਮਐਲਏ ਦੇ ਜਾ ਕੇ ਦਿਲ ਤੋਂ ਪੁੱਛੋ।
ਲੇਕਿਨ ਡੀਜੀਪੀ ਹੋਰਾਂ ਨੂੰ ਜਿਹੜੀ ਤੁਸੀਂ ਸ਼ਿਕਾਇਤ ਕੀਤੀ ਸੀ, ਉਸ ਦੇ ਪਹਿਲੇ ਵਿਕਟਿਮ ਤਾਂ ਤੁਸੀਂ ਬਣ ਗਏ। ਤੁਹਾਨੂੰ ਕੋਈ ਪੈਸੇ ਦਿੱਤੇ ਗਏ 25 ਕਰੋੜ, 35 ਕਰੋੜ ਜਾਂ 25 ਲੱਖ ਜਾਂ 25 5 ਕਰੋੜ ਰੁਪਏ ਕੋਈ ਪੈਸੇ ਦਿੱਤੇ ਗਏ ਜਾਂ ਕਿਵੇਂ?
ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਆਪਣੀ ਗਰੋਥ ਵਧਾਉਣ ਦੇ ਲਈ ਇਹ ਉਹਨਾਂ ਦੇ ਸਟੰਟ ਹੈ। ਆਪਣਾ ਐਮਐਲਏ ਉਤਾਰ ਦਿਓ, ਮੰਤਰੀ ਉਤਾਰ ਦਿਓ, ਮੰਤਰੀ ਖਿਲਾਫ ਕਾਰਵਾਈ ਕਰ ਦਿਓ। ਇਹ ਉਹੀ ਮੰਤਰੀ ਹੈ, ਹਰ ਮੀਟਿੰਗ 'ਚ ਨਾਲ ਇਹਨਾਂ ਦੇ ਕਿਉਂ ਹੁੰਦੇ ਆ? ਹਰ ਇੱਕ ਆਮ ਆਦਮੀ ਪਾਰਟੀ ਜੀ ਅੱਜ ਉਹ ਮੰਤਰੀ ਕਰਪਟ ਸੀ, ਇਹਨਾਂ ਦੇ ਹਰ ਪਾਰਟੀ ਹਰ ਇੱਕ ਮੀਟਿੰਗ ਦਾ ਹਿੱਸਾ ਕਿਉਂ ਹੁੰਦੇ ਹੋ? ਉਹ ਕੋਈ ਕਰਪਟ ਇਨਸਾਨ ਨਹੀਂ ਹੈ, ਪਰ ਉਸ ਇਨਸਾਨ ਦੇ ਉੱਤੇ ਥੋਪਿਆ ਗਿਆ ਕਿ ਉਸਦੀ ਛਵੀ ਦੇ ਲਈ। ਉਦਾਂ ਹੀ ਇਹ ਸਿਰਫ ਤੇ ਸਿਰਫ ਇੱਕ ਵੇਵ ਨੂੰ ਉੱਪਰ ਕਰਨ ਦੇ ਲਈ, ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਕੰਪਨੀ ਹੈ ਉਹ ਨੀਚੇ ਨਾ ਆ ਜਾਵੇ। ਅੱਜ ਕੰਪਨੀ ਦਾ ਜਿਹੜਾ ਗ੍ਰਾਫ ਹੈ ਉਹ ਹਮੇਸ਼ਾ ਉੱਪਰ ਰਵੇ, ਇਸ ਕੰਪਨੀ ਦਾ ਜਿਹੜਾ ਬ੍ਰਾਂਡ ਹੈ ਉਹ ਨੀਚੇ ਨਾ ਆ ਜਾਵੇ। ਇਸ ਬ੍ਰਾਂਡ ਨੂੰ ਉੱਤੇ ਕਰਨ ਦੇ ਲਈ ਇਹ ਸਾਰੇ ਇਹਨਾਂ ਦੇ ਸਟੰਟ ਹੈ। ਉਹਨਾਂ ਦਾ ਜਿਹੜੇ ਐਵੀਡੈਂਸ ਹੈ ਕਿ ਕੋਈ ਵੀ ਮਿਸ਼ਨ ਲੋਟਸ ਨਹੀਂ ਹੈ। ਮਿਸ਼ਨ ਲੋਟਸ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਹੀ।
ਉਧਰ sheetal angural ਤੇ ਆਮ ਆਦਮੀ ਪਾਰਟੀ ਨੇ ਵੱਡਾ ਇਲਜ਼ਾਮ ਲਾਇਆ। ਅੰਗੁਰਾਲ ਦਾ ਕਿਰਦਾਰ ਸ਼ੁਰੂ ਤੋਂ ਹੀ ਸ਼ੱਕੀ ਸੀ, ਮਲਵਿੰਦਰ ਕੰਗ ਕਹਿ ਰਹੇ ਨੇ। ਅੰਗੁਰਾਲ ਤੇ ਬੜੇ ਸੰਗੀਨ ਕੇਸ ਨੇ, ਮਲਵਿੰਦਰ ਕੰਗ ਕਹਿ ਰਹੇ ਨੇ। ਸੁਧਰਨ ਦੇ ਲਈ ਅੰਗੁਰਾਲ ਤਿਆਰ ਨਹੀਂ ਸੀ, ਸਾਡਾ ਅੰਗੁਰਾਲ ਤੋਂ ਖਹਿੜਾ ਛੁੱਟਿਆ, ਮਲਵਿੰਦਰ ਕੰਗ ਨੇ ਕਿਹਾ। ਆਪਣੇ ਖਿਲਾਫ ਦਰਜ ਕੇਸਾਂ ਤੇ ਅੰਗੁਰਾਲ ਦੀ ਸਫਾਈ ਸਾਹਮਣੇ ਆਈ ਹੈ। ਮੇਰੇ ਖਿਲਾਫ ਪੁਰਾਣੇ ਪਰਚੇ ਨੇ, ਮੈਂ ਸਰਕਾਰਾਂ ਖਿਲਾਫ ਲੜਾਈ ਲੜਦਾ ਰਿਹਾ, sheetal angural ਕਹਿ ਰਹੇ ਨੇ।
ਗੱਲ ਇਹ ਆ ਵੀ ਜਿਹੜਾ sheetal angural ਹੈ ਨਾ, ਇਹਦਾ ਜਿਹੜਾ ਕਰੈਕਟਰ ਹੈ ਉਹ ਪੂਰਾ ਪਹਿਲੇ ਦਿਨ ਤੋਂ ਹੀ ਬੜਾ ਸ਼ੱਕੀ ਰਿਹਾ ਹੈ। ਸਾਨੂੰ ਉਮੀਦ ਸੀ ਵੀ ਇਹ ਆਮ ਆਦਮੀ ਪਾਰਟੀ 'ਚ ਜੁੜ ਕੇ ਆਪਣੇ ਆਪ ਸੁਧਾਰ ਲਿਆਊਗਾ। ਕਈ ਵਾਰ ਲੀਡਰਸ਼ਿਪ ਨੇ ਇਹਨੂੰ ਸਮਝਾਇਆ, ਇਹਨੂੰ ਬੜਾ ਗਾਈਡ ਕੀਤਾ ਵੀ ਤੂੰ ਬੰਦਾ ਬਣ, ਤੇਰੇ ਤੇ ਬਹੁਤ ਸੰਗੀਨ ਸੰਗੀਨ ਜਿਹੜੇ ਜੁਰਮ ਹੈ ਉਹਨਾਂ ਤੇ ਐਲੀਗੇਸ਼ਨ ਲੱਗਦੇ ਆ ਤੇ ਤੂੰ ਬੰਦਾ ਬਣ। ਇਹ ਲੇਕਿਨ ਦੇਖਿਆ ਹੋਣਾ ਤੁਸੀਂ ਜਲੰਧਰ ਦੇ ਇਲੈਕਸ਼ਨ ਦੇ ਦੌਰਾਨ ਵੀ ਇਹਦੀ ਜਿਹੜੀ ਕਰਤੂਤ ਰਹੀ, ਉਦੋਂ ਵੀ ਇਹਨੂੰ ਬੜਾ ਸਮਝਾਇਆ ਗਿਆ। ਇਹ ਪਾਰਟੀ ਨੂੰ ਹੀ ਕਿਤੇ ਨਾ ਕਿਤੇ ਧਮਕਾਉਣ ਲੱਗ ਗਿਆ ਵੀ ਮੇਰੇ ਜਿਹੜੇ ਕੇਸ ਚੱਲ ਰਹੇ ਆ, ਕੇਸ ਇੱਥੇ ਚੱਲ ਰਹੇ ਆ ਬੜੇ ਹੀ ਮਤਲਬ ਸੰਗੀਨ, ਕਿ ਇਹ ਇਹਨਾਂ ਤੋਂ ਮੈਨੂੰ ਮੁਕਤੀ ਦਵਾਈ ਜਾਵੇ। ਤੋਂ ਪਿਛਲੇ ਤਕਰੀਬਨ 5-6 ਮਹੀਨਿਆਂ ਤੋਂ ਆਪਾਂ ਦੇਖ ਰਹੇ ਹਾਂ ਸਾਰੇ ਜਣੇ ਵੀ ਜਿਹੜਾ sheetal angural, ਇਹਨੂੰ ਪਾਰਟੀ ਨੇ ਬਿਲਕੁਲ ਮੂੰਹ ਲਾਉਣਾ ਛੱਡਤਾ ਸੀ, ਕਿਉਂਕਿ ਇਹ ਲੋਕਾਂ ਦੀਆਂ ਜਿਹੜੀਆਂ ਕਰਤੂਤਾਂ, ਜਿਹੜੇ ਕੁਕਰਮ ਹੈ, ਉਹ ਜਲੰਧਰ ਦੇ ਬੱਚੇ ਬੱਚੇ ਨੂੰ ਪਤਾ ਲੱਗ ਗਿਆ। ਬੰਦੇ ਬਣਨ ਨੂੰ ਇਹ ਤਿਆਰ ਨਹੀਂ ਹੈ। ਸੋ ਬਸ ਗੱਲ ਇਹ ਆ ਵੀ ਬੀਜੇਪੀ ਹੀ ਇੱਕ ਇਕਲੌਤੀ ਪਾਰਟੀ ਆ ਇਸ ਮੁਲਕ 'ਚ ਇਸ ਟਾਈਮ, ਜਿੱਥੇ ਜਿੱਡਾ ਮਰਜੀ ਮਾੜਾ, ਘਟੀਆ, ਕਰਪਟ, ਲੁਟੇਰਾ ਚਲੇ ਜੇ ਤੇ ਉਹਨਾਂ ਦੀ ਵਾਸ਼ਿੰਗ ਮਸ਼ੀਨ 'ਚ ਧੁੱਪ ਜਾਂਦਾ ਤੇ ਸਾਫ਼ ਹੋ ਜਾਂਦਾ ਹੈ। ਤੇ sheetal angural ਵੀ ਉਹਨਾਂ ਦੀ ਵਾਸ਼ਿੰਗ ਮਸ਼ੀਨ ਚਲੇ ਗਿਆ ਤੇ ਹੁਣ ਸਾਫ਼ ਹੋ ਜਾਊਗਾ। ਉਹ sheetal angural ਵਰਗੇ ਬੰਦੇ ਤੋਂ ਸਾਡਾ ਖਹਿੜਾ ਛੁੱਟਿਆ, ਭਾਜਪਾ ਵਰਗੀ ਪਾਰਟੀ 'ਚ ਗਿਆ, ਉਹਨੂੰ ਬਹੁਤ ਮੁਬਾਰਕ। ਆਮ ਆਦਮੀ ਪਾਰਟੀ ਦਾ ਉਸ ਤੋਂ ਖਹਿੜਾ ਛੁੱਟਿਆ, ਅਸੀਂ ਇਹਦੇ ਲਈ ਬਹੁਤ ਸ਼ੁਕਰ ਮਨਾਉਂਦੇ ਹਾਂ।
ਮੇਰੇ ਉੱਤੇ ਜਿਹੜੇ ਮੁਕੱਦਮੇ ਦਰਜ ਉਹਨਾਂ ਚੋਂ ਕੁਝ ਮੁਕੱਦਮੇ 'ਚੋਂ ਮੈਂ ਬਰੀ ਹੋ ਚੁੱਕਾ। ਅੱਜ ਮੇਰੇ ਤੇ ਕੋਈ ਗੈਂਬਲਿੰਗ ਐਕਟ ਦਾ ਮੁਕੱਦਮਾ ਨਹੀਂ ਹੈ। ਮੈਂ ਕੋਰਟ ਦਾ ਜਿਹੜਾ ਸਹਾਰਾ ਲਿਆ ਸੀ, ਮੈਨੂੰ ਕਾਨੂੰਨ ਤੇ ਵਿਸ਼ਵਾਸ ਸੀ। ਮੈਂ ਇਸ ਗਵਰਨਮੈਂਟ ਚ ਆਉਣ ਤੋਂ ਪਹਿਲੇ ਵੀ ਉਹ ਮੇਰੇ ਤੇ ਪਰਚੇ ਦੇ 9-8 ਸਾਲ ਪਹਿਲੇ ਚੱਲਦੇ ਪਏ ਆ, ਠੀਕ ਹੈ। ਮੈਂ ਉਦੋਂ ਬੀਜੇਪੀ ਦਾ ਹਿੱਸਾ ਸੀ, ਭਾਰਤੀ ਜਨਤਾ ਪਾਰਟੀ ਦਾ ਉਦੋਂ ਹਿੱਸਾ। ਜਦੋਂ ਮੇਰੇ ਤੇ ਮੁਕੱਦਮੇ ਦਿੱਤੇ ਗਏ ਆ, ਉਦੋਂ ਮੈਂ ਕਾਂਗਰਸ ਨਾਲ ਵਿਰੋਧ 'ਚ ਮੈਂ ਬਹੁਤ ਆਪਣੀ ਪਾਰਟੀ ਦੇ ਲਈ ਗੱਲ ਰੱਖਦਾ ਰਿਹਾ। ਕੋਈ ਇਹ ਮੇਰੇ ਤੇ ਕੋਈ ਕੱਲ੍ਹ ਪਰਸੋਂ 2 4 6 ਦਿਨ ਚ ਨਹੀਂ ਹੋਏ ਤੇ ਮੈਂ ਉਹਨਾਂ ਪਰਚਿਆਂ 'ਚ ਬਰੀ ਹੋ ਚੁੱਕਾ। ਮੈਨੂੰ ਜੋ ਵੀ ਰਾਹਤ ਮਿਲੀ ਹਾਈ ਕੋਰਟ ਤੋਂ ਮਿਲੀ ਹੈ, ਜਲੰਧਰ ਕੋਰਟ ਤੋਂ ਰਾਹਤ ਮਿਲੀ ਹੈ। ਉਹਦੇ ਤੋਂ ਇਲਾਵਾ ਮੇਰੇ ਤੇ ਜਿਹੜੇ ਦੋ ਮੁਕੱਦਮੇ ਅੱਜ ਰਹਿ ਗਏ ਆ, ਉਹ ਤੇ ਵੀ ਸਟੇ ਹੈ। ਉਹ ਤੇ ਵੀ ਬਹੁਤ ਜਲਦੀ ਕੋਈ ਵੀ ਐਸਾ ਐਵੀਡੈਂਸ ਜਿਹੜਾ sheetal angural ਖਿਲਾਫ ਨਹੀਂ ਮਿਲਿਆ ਕੋਰਟਾਂ ਦੇ ਵਿੱਚ। ਇੱਥੇ ਨਾ ਮੈਂ ਕੋਈ ਪੁਲਿਸ ਦੀ ਮਦਦ ਲਈ ਹੈ, ਨਾ ਮੈਂ ਕੋਈ ਸਰਕਾਰ ਦੀ ਮਦਦ ਲਈ ਹੈ, ਪਰ ਆਪਣੇ ਐਵੀਡੈਂਸ ਦੇ ਉੱਤੇ ਮੈਨੂੰ ਆਪਣੇ ਆਪ ਤੇ ਮੇਰੇ ਪਰਮਾਤਮਾ ਦੇ ਵਿਸ਼ਵਾਸ ਸੀ, ਉਹ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਉੱਤੇ।
ਉਧਰ ਦਲ ਬਦਲ ਦੀਆਂ ਚਰਚਾਵਾਂ ਤੇ ਫੁੱਲ ਸਟਾਪ ਲਗਾ ਦਿੱਤਾ ਗੁਰਜੀਤ ਔਜਲਾ ਨੇ। ਗੁਰਜੀਤ ਔਜਲਾ ਤੇ ਮਨੀਸ਼ ਤਿਵਾੜੀ ਦਾ ਜਵਾਬ ਸਾਹਮਣੇ ਆਇਆ, ਅਸੀਂ ਸਿਰੋਪੇ ਪਾਉਣ ਵਾਲੇ ਨਹੀਂ, ਅਸੀਂ ਸਿਰੋਪੇ ਪਵਾਉਣ ਵਾਲੇ ਨਹੀਂ, ਅਸੀਂ ਸਿਰੋਪੇ ਪਾਉਣ ਵਾਲੇ ਹਾਂ। ਦੋਵਾਂ ਨੇ ਕਿਹਾ ਕਾਂਗਰਸ ਵਿੱਚ ਹਾਂ, ਕਾਂਗਰਸ ਵਿੱਚ ਰਹਾਂਗੇ। ਮਨੀਸ਼ ਤਿਵਾੜੀ, ਔਜਲਾ ਦੋਵੇਂ ਗੱਲ ਕਹਿ ਰਹੇ ਨੇ ਬੀਜੇਪੀ ਨੇ ਦੇਸ਼ ਦੇ ਵਿੱਚ ਅਣ ਐਲਾਨੀ ਐਮਰਜੈਂਸੀ ਲਾਈ ਹੈ। ਗੁਰਜੀਤ ਔਜਲਾ ਨੇ ਕਿਹਾ ਬੀਜੇਪੀ ਪਾਰਟੀਆਂ ਦੇ ਵਿੱਚ ਭੰਨ ਤੋੜ ਕਰ ਰਹੀ ਹੈ, ਮੇਰੇ ਪਾਰਟੀ ਬਦਲਣ ਦੀਆਂ ਖਬਰਾਂ ਗਲਤ ਨੇ। ਗੁਰਜੀਤ ਔਜਲਾ ਇਹ ਕਹਿ ਰਹੇ ਨੇ।
ਅਸੀਂ ਸਾਰੇ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਹੋਣ ਦੇ ਨਾਤੇ ਨਾਲ ਦੀ ਨਾਲ ਲੋਕਾਂ ਦੇ ਜਿਹੜੇ ਸਾਂਝੀਵਾਲਤਾ ਦੇ ਕੰਮ ਨੇ, ਜਿਹੜੇ ਲੋਕਾਂ ਦੇ ਸਮਾਜਿਕ ਕੰਮ ਨੇ, ਨਿੱਜੀ ਕੰਮ ਨੇ, ਅਸੀਂ ਇਸ ਤਰੀਕੇ ਨਾਲ ਕਰਦੇ ਹਾਂ ਕਿ ਅਸੀਂ ਆਪਣਤਾ ਦਾ ਉਹਨਾਂ ਦੇ ਨਾਲ ਇੱਕ ਰਿਸ਼ਤਾ ਬਣਾਇਆ ਹੋਇਆ, ਇੱਕ ਪਰਿਵਾਰ ਦਾ ਰਿਸ਼ਤਾ ਬਣਾਇਆ ਹੋਇਆ। ਤੁਸੀਂ ਅਜਿਹੇ ਰਿਸ਼ਤੇ ਬਣਾਓ, ਜੀ ਸਦਕੇ ਇਲੈਕਸ਼ਨਾਂ ਲੜੋ, ਪਰ ਜਿਹੜੀ ਤੁਸੀਂ ਆ ਕਿਰਦਾਰ ਕੁਸ਼ੀ ਕਰਦੇ ਜੇ, ਮੈਂ ਮਾਫੀ ਚਾਹੂੰਗਾ ਕਿ ਕੁਝ ਪੱਤਰਕਾਰ ਭਰਾਵਾਂ ਨੂੰ ਕਿ ਬੇਨਤੀ ਹੈ ਤੁਹਾਨੂੰ, ਕਿਰਪਾ ਕਰਕੇ ਅਜਿਹੀਆਂ ਖਬਰਾਂ ਚਲਾਉਣ ਤੋਂ ਪਹਿਲਾਂ ਪੁੱਛ ਲਿਆ ਕਰੋ, ਕਿਸੇ ਨਾਲ ਗੱਲ ਕਰ ਲਿਆ ਕਰੋ। ਕੱਲ ਵੀ ਮੈਨੂੰ ਦਿੱਲੀ ਬਿਠਾ ਦਿੱਤਾ ਗਿਆ, ਮੈਂ ਮੁਕਤਸਰ ਬੈਠਾ ਸਾਂ, ਮੇਰੇ ਪਰਿਵਾਰ ਦੇ ਵਿੱਚ ਮੈਰਿਜ ਸੀ ਔਰ ਸਵੇਰੇ 6 ਵਜੇ ਤੋਂ ਲੈ ਕੇ ਮੈਂ 5 ਵਜੇ ਤੱਕ ਉੱਥੇ ਰਿਹਾ। ਅੱਜ ਵੀ ਮੈਂ ਖਬਰਾਂ ਪੜ੍ਹ ਰਿਹਾ ਕਿ 2 ਵਜੇ ਜਾ ਰਹੇ ਜੀ, 2:30 ਵਜੇ ਜਾ ਰਹੇ, ਇਹ ਕੋਈ ਤਰੀਕਾ ਹੈ? ਮੈਂ ਕਹਿਣਾ ਚਾਹੂੰਗਾ ਤੁਸੀਂ ਜ਼ਿੰਮੇਵਾਰ ਦੇਸ਼ ਦੇ ਜ਼ਿੰਮੇਵਾਰ ਵਿਅਕਤੀ ਹੋ, ਜ਼ਿੰਮੇਵਾਰ ਰਾਜਨੇਤਾ ਹੋ, ਤੁਹਾਨੂੰ ਆਪ ਅੱਗੇ ਆ ਕੇ ਅਜਿਹੇ ਜਿਹੜੇ ਲੋਕ ਖਬਰਾਂ ਚਲਾਉਂਦੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ।
ਮੈਨੂੰ 20 ਸਾਲ ਹੋ ਗਏ ਨੇ as the spokesperson of the Congress Party. And the one thing I've learned is not to dignify rumors and baseless speculation with a response. And that is my response. ਅਸੀਂ ਸਰੋਪੇ ਪਾਉਣ ਵਾਲਿਆਂ ਚੋਂ ਹੈ, ਪਵਾਉਣ ਵਾਲਿਆਂ ਚੋਂ ਨਹੀਂ ਹੈਗੇ।
ਤੇ ਪੰਜਾਬ ਕਾਂਗਰਸ ਦਾ ਕੁਣਬਾ ਵੱਧ ਰਿਹਾ ਹੈ। ਸਾਬਕਾ ਮੰਤਰੀ ਮਲਕੀਤ ਸਿੰਘ ਬਿਰਮੀ ਦੀ ਕਾਂਗਰਸ ਦੇ ਵਿੱਚ ਵਾਪਸੀ ਹੋਈ ਹੈ। ਸਾਬਕਾ ਵਿਧਾਇਕ ਲਵ ਕੁਮਾਰ ਗੋਲਡੀ ਵੀ ਵਾਪਸ ਸ਼ਾਮਿਲ ਹੋਏ ਨੇ। ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਦੋਵਾਂ ਦਾ ਪਾਰਟੀ ਦੇ ਵਿੱਚ welcome ਕੀਤਾ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਮੌਕੇ ਕਈ ਸਾਰੇ ਤੰਜ ਵੀ ਕੱਸੇ ਵਿਰੋਧੀ ਧਿਰਾਂ ਦੇ ਉੱਤੇ ਵੀ, ਨਾਲ ਹੀ ਆਪਣੇ ਪੁਰਾਣੇ ਸਾਥੀਆਂ ਦਾ ਇੱਕ ਵਾਰ ਫਿਰ ਸਵਾਗਤ।
ਉਸ ਤੋਂ ਬਾਅਦ ਇਹ ਨਿਰੰਤਰ ਮਨੀਸ਼ ਤਿਵਾੜੀ ਜੀ ਦੇ ਨਾਲ ਪਾਰਟੀ ਦੇ ਇੱਧਰ ਉੱਧਰ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਸੀ, ਕਿਉਂਕਿ ਮਨ ਦੇ ਵਿੱਚ ਕਾਂਗਰਸ ਪਾਰਟੀ ਸੀ। ਤੇ ਅੱਜ ਉਹਨਾਂ ਨੇ ਫੈਸਲਾ ਅਸੀਂ ਸਾਰਿਆਂ ਨੇ ਕੀਤਾ ਕਿ ਕਿਉਂ ਨਾ ਦੁਬਾਰੇ ਪਾਰਟੀ ਦੇ ਅੰਦਰ ਉਹਨਾਂ ਨੂੰ ਰੀਜੁਆਇਨਿੰਗ ਕਰਾਈ ਜਾਵੇ। ਸੋ ਅਸੀਂ ਇਹਨਾਂ ਦੋਨਾਂ ਸਾਥੀਆਂ ਨੂੰ, ਯਾਦਵ ਸਾਹਿਬ ਜੀ ਦੀ ਪ੍ਰੈਜ਼ੈਂਸ ਤੇ ਮਨੀਸ਼ ਤਿਵਾੜੀ ਜੀ ਤੇ ਤਮਾਮ ਸਾਡੇ ਵਰਿਸ਼ਠ ਲੀਡਰ ਸਾਹਿਬਾਨ, ਸਾਡੇ ਐਮਪੀ ਸਾਹਿਬ ਅਮਰ ਸਿੰਘ ਜੀ ਵੀ ਆਏ ਨੇ। ਅਸੀਂ ਉਹਨਾਂ ਸਾਰੇ ਲੀਡਰਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹਨਾਂ ਨੂੰ ਦੁਬਾਰਾ ਜੀ ਆਇਆਂ ਕਹਿੰਦੇ ਹਾਂ ਔਰ ਦੁਬਾਰਾ ਅੱਜ ਇਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਅੱਜ ਅਸੀਂ ਇਹਨਾਂ ਨੂੰ ਦੇਵਾਂਗੇ ਔਰ ਕਾਂਗਰਸ ਪਾਰਟੀ ਜੁਆਇਨ ਕਰਾਉਣੀ। कल मैंने कहा था कि नारा 400 पार का, लेकिन कैंडिडेट सारा ही उधार का, सारा कैंडिडेट उधार का है। तो अच्छी बात है, मैं तो चाहता हूं जिस प्रकार से टिप्पा टिप्पणी हो रही है, जो व्यक्ति पार्टी छोड़ के चले गए, आज इधर कल उधर, आप जरा नीचे पढ़िए लोग क्या लिख रहे हैं। मैं तो चाहता हूं कि जो जाना, जो उसने फेरबदल करनी है, ऐसे लोगों को कर लेना चाहिए। और इस बार जनता बहुत समझदार है, आप देख लेना फैसला क्या होगा। देश के अंदर ऐसे लोगों के लिए कोई जगह नहीं बचेगी जो रात को इधर अभी पार्टी की सदस्यता है और सुबह उठ के किसी पार्टी के में शामिल हो जाते हैं। हमने ऐसा कोई व्यक्ति नहीं शामिल करा दिया। आपके सामने 14 साल पार्टी 2014 में रहे, सेवा करी आ रहा है। हमारा ये भी नहीं है कि आते ही टिकट ले लो भैया। गोल्डी जी रहे 10 साल, आज ज्वाइन किया इन्होंने, लेकिन पार्टी की सेवा अमरिंदर सिंह के साथ गए थे, इन्होंने कोई पार्टी इधर उधर तो किया नहीं। मेरे कहने का मतलब अच्छी बात है और इस प्रकार के लोगों का जनता मुंह तोड़ जवाब देगी और भाजपा को पता चल जाएगा कि पंजाब में क्या हालात।
ਤੇ ਹੁਣ ਜ਼ਿਕਰ ਕਰਦੇ ਹਾਂ ਦਿੱਲੀ ਦੇ ਕਥਿਤ ਸ਼ਰਾਬ ਘੋਟਾਲੇ ਦਾ, ਜਿਸ ਦੇ ਵਿੱਚ ਗ੍ਰਿਫਤਾਰ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਨੇ 1 ਅਪ੍ਰੈਲ ਤੱਕ ਈਡੀ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਕੋਰਟ ਦੇ ਵਿੱਚ ਸੁਣਵਾਈ ਦੌਰਾਨ ਕੇਜਰੀਵਾਲ ਤੇ ਈਡੀ ਦੇ ਵਿਚਾਲੇ ਸਵਾਲ ਜਵਾਬ ਵੀ ਹੋਏ। ਕੇਜਰੀਵਾਲ ਨੇ ਕਈ ਸਾਰੇ ਦਾਅਵੇ ਕੀਤੇ ਕੋਰਟ ਦੇ ਵਿੱਚ, ਤਾਂ ਦੂਜੇ ਪਾਸੇ ਈਡੀ ਨੇ ਵੀ ਆਪਣੇ ਤਰਕ ਅਦਾਲਤ ਦੇ ਸਾਹਮਣੇ ਰੱਖੇ।
ਕਥਿਤ ਸ਼ਰਾਬ ਘੁਟਾਲੇ ਮਾਮਲੇ 'ਚ ਅਰਵਿੰਦ ਕੇਜਰੀਵਾਲ ਹੁਣ 1 ਅਪ੍ਰੈਲ ਤੱਕ ਈਡੀ ਦੇ ਰਿਮਾਂਡ ਤੇ ਰਹਿਣਗੇ। 28 ਮਾਰਚ ਤੱਕ ਰਿਮਾਂਡ ਖਤਮ ਹੋਣ ਤੋਂ ਬਾਅਦ ਈਡੀ ਨੇ ਕੇਜਰੀਵਾਲ ਨੂੰ ਰਾਊਜ਼ ਐਵਨਿਊ ਕੋਰਟ ਵਿੱਚ ਪੇਸ਼ ਕੀਤਾ। ਹਾਲਾਂਕਿ ਈਡੀ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀ, ਪਰ ਕੋਰਟ ਨੇ 1 ਅਪ੍ਰੈਲ ਤੱਕ ਦਾ ਹੀ ਰਿਮਾਂਡ ਦਿੱਤਾ। ਉਧਰ ਸੁਣਵਾਈ ਦੇ ਦੌਰਾਨ ਕੇਜਰੀਵਾਲ ਨੇ ਭਾਜਪਾ ਨੂੰ ਇਲੈਕਟੋਰਲ ਬੌਂਡ ਦੇ ਰਾਹੀਂ ਚੰਦਾ ਦੇਣ ਵਾਲੇ ਸ਼ਰਦ ਚੰਦਰ ਰੈਡੀ ਦੀ ਵੀ ਜਾਂਚ ਕਰਨ ਦੀ ਮੰਗ ਕੀਤੀ ਹੈ।
और वो स्टेटमेंट जैसे ही अरविंद जी का नाम लिया, उसके बाद फर्दर कोई स्टेटमेंट नहीं ली गई। एक एक्यूज से 5 स्टेटमेंट ली गई है, एक से 7 ली गई हैं और शरत रेड्डी से 9 स्टेटमेंट ली गई हैं। और शरत रेड्डी के बारे में सारा देश जानता है, इलेक्ट्रल बॉन्ड का सर्वोच्च न्यायालय के फैसले आने के बाद किस तरीके से 60 करोड़ रुपए का मनी ट्रेल भारतीय जनता पार्टी के खाते में गया है। तो अरविंद जी ने यह बात उठाई है कि ईडी उसकी इन्वेस्टिगेशन क्यों नहीं कर रही। ऐसे एक्यूज्ड को जिसको अप्रूवर बनाया गया, बेल दी गई, माफीनामा दिया गया और उससे भारतीय जनता पार्टी रिश्वत लेती है, इलेक्ट्रल बॉन्ड के माध्यम से चंदा लेती है, इस पे क्वेश्चन उठाया।
ਸੁਣਵਾਈ ਦੌਰਾਨ ਕੇਜਰੀਵਾਲ ਨੇ ਈਡੀ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ ਤੇ ਕਿਹਾ ਕਿ ਮੈਨੂੰ ਗ੍ਰਿਫਤਾਰ ਕਿਉਂ ਕੀਤਾ? ਈਡੀ ਦਾ ਮਕਸਦ ਮੈਨੂੰ ਫਸਾਉਣਾ ਸੀ। ਈਡੀ ਦਾ ਮਕਸਦ ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਹੈ। 100 ਕਰੋੜ ਰੁਪਏ ਦੀ ਰਕਮ ਕਿੱਥੇ ਹੈ? ਚੋਣ ਬੌਂਡ ਦੀ ਵੀ ਜਾਂਚ ਕੀਤੀ ਜਾਵੇ। ਉਧਰ ਈਡੀ ਨੇ ਵੀ ਕੋਰਟ 'ਚ ਦਲੀਲ ਦਿੱਤੀ ਹੈ, ਸੀਐਮ ਕਾਨੂੰਨ ਤੋਂ ਉੱਪਰ ਨਹੀਂ, ਮੁੱਖ ਮੰਤਰੀ ਵੀ ਆਮ ਆਦਮੀ ਹੈ। ਸਾਡੇ ਕੋਲ ਕੇਜਰੀਵਾਲ ਦੇ ਖਿਲਾਫ ਸਬੂਤ ਨੇ, ਕੇਜਰੀਵਾਲ ਕਾਲਪਨਿਕ ਗੱਲਾਂ ਕਰ ਰਹੇ ਨੇ। ਕੇਜਰੀਵਾਲ ਨੇ 100 ਕਰੋੜ ਰੁਪਏ ਮੰਗੇ ਸਨ। ਚੋਣ ਬੌਂਡ ਦਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪੇਸ਼ੀ ਲਈ ਕੋਰਟ ਲਿਜਾਂਦੇ ਸਮੇਂ ਕੇਜਰੀਵਾਲ ਨੂੰ ਐਲਜੀ ਦੇ ਦਾਅਵੇ ਬਾਰੇ ਵੀ ਸਵਾਲ ਹੋਇਆ ਤਾਂ ਉਹਨਾਂ ਨੇ ਇਸ ਨੂੰ ਸਾਜ਼ਿਸ਼ ਦੱਸਿਆ ਤੇ ਜਨਤਾ ਦੇ ਵੱਲੋਂ ਸਾਜ਼ਿਸ਼ ਦਾ ਜਵਾਬ ਦੇਣ ਦੀ ਗੱਲ ਆਖੀ ਹੈ। ਉਧਰ ਉਹਨਾਂ ਦੀ ਪਤਨੀ ਵੀ ਕੋਰਟ ਪਹੁੰਚੇ ਤੇ ਈਡੀ ਤੇ ਕੇਜਰੀਵਾਲ ਨੂੰ ਪਰੇਸ਼ਾਨ ਕਰਨ ਦਾ ਇਲਜ਼ਾਮ ਲਗਾਇਆ।
What would you like to say on this? LG कह रहे सरकार जेल से नहीं चलेगी।
ये एक पॉलिटिकल षड्यंत्र है, जनता इसका जवाब देगी।
बहुत परेशान किया जा रहा है, बहुत तंग कर रहे हैं उनको। उनकी तानाशाही नहीं चल पाएगी, जनता इसका जवाब देगी।
ਜ਼ਿਕਰਯੋਗ ਹੈ ਕਿ ਕਥਿਤ ਸ਼ਰਾਬ ਘੁਟਾਲੇ 'ਚ ਈਡੀ ਨੇ ਕੇਜਰੀਵਾਲ ਨੂੰ 21 ਮਾਰਚ ਨੂੰ ਗ੍ਰਿਫਤਾਰ ਕੀਤਾ ਸੀ ਤੇ ਕੋਰਟ ਤੋਂ ਪਹਿਲਾਂ 28 ਮਾਰਚ ਤੱਕ ਦਾ ਰਿਮਾਂਡ ਹਾਸਿਲ ਕੀਤਾ ਹੈ ਤੇ ਹੁਣ ਕੋਰਟ ਨੇ 1 ਅਪ੍ਰੈਲ ਤੱਕ ਰਿਮਾਂਡ ਤੇ ਭੇਜ ਦਿੱਤਾ ਹੈ। Bureau report, news 18 Punjab.
Simranjeet Singh Mann Sangrur ਤੋਂ ਮੁੜ ਚੋਣ ਲੜਨਗੇ। ਜੀ ਹਾਂ, 24 ਦੇ ਚੈਂਪੀਅਨ ਦੀ ਦੌੜ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵੀ ਆਪਣੀ ਪਾਰਟੀ ਦੇ ਨਾਲ ਸ਼ਾਮਿਲ ਹੋ ਰਹੇ ਨੇ। ਇੱਕ ਵਾਰ ਫੇਰ ਸੰਗਰੂਰ ਤੋਂ ਮੌਜੂਦਾ ਐਮਪੀ ਨੇ ਸਿਮਰਨਜੀਤ ਸਿੰਘ ਮਾਨ, ਜ਼ਿਮਨੀ ਚੋਣ ਜਿੱਤ ਗਏ ਸੀ। ਪੰਜਾਬ ਅਤੇ ਹਰਿਆਣਾ ਤੋਂ 7 ਉਮੀਦਵਾਰਾਂ ਦਾ ਐਲਾਨ ਸਿਮਰਨਜੀਤ ਸਿੰਘ ਮਾਨ ਨੇ ਕੀਤਾ ਹੈ। ਹਰਿਆਣਾ ਦੇ ਕਰਨਾਲ, ਕੁਰੂਕਸ਼ੇਤਰ ਤੋਂ ਵੀ ਚੋਣ ਲੜੇਗੀ ਉਹਨਾਂ ਦੀ ਪਾਰਟੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਪਟਿਆਲਾ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਨੂੰ ਉਮੀਦਵਾਰ ਬਣਾਇਆ ਗਿਆ, ਜਦਕਿ ਲੁਧਿਆਣਾ ਤੋਂ ਅੰਮ੍ਰਿਤਪਾਲ ਸਿੰਘ ਛੰਦੜਾ ਨੂੰ ਟਿਕਟ ਦਿੱਤੀ ਗਈ ਹੈ। ਜੰਮੂ ਕਸ਼ਮੀਰ ਤੇ ਚੰਡੀਗੜ੍ਹ ਤੋਂ ਵੀ ਚੋਣ ਲੜੇਗੀ ਪਾਰਟੀ, ਸਿਮਰਨਜੀਤ ਸਿੰਘ ਮਾਨ ਇਹ ਦਾਅਵਾ ਕਰ ਰਹੇ ਨੇ।
ਤਾਂ ਮੈਂ ਤਾਂ ਸਾਰੇ ਪਿੰਡਾਂ 'ਚ ਜਾਂਦਾ ਹੈਗਾ, ਸਾਰੇ ਪਿੰਡਾਂ ਦੇ ਵਿੱਚ ਆਪਣੀ ਏਡ ਪਹੁੰਚਾਤੀ ਹੈ। ਕੈਂਸਰ ਦੇ ਜਿੰਨੇ ਵੀ ਪੇਸ਼ੈਂਟ ਸੀਗੇ, ਉਹਨਾਂ ਨੂੰ 3.5 ਲੱਖ ਰੁਪਈਆ ਦੇ ਦਿੱਤਾ ਹੈਗਾ। ਨਵਾਂ ਇੱਕ ਇਨਫੈਕਸ਼ਨ ਦਾ ਹਸਪੀਟਲ ਬਰਨਾਲੇ ਲੈ ਕੇ ਆਏ ਹੈ, ਜਿਹੜਾ 56 ਕਰੋੜ ਰੁਪਈਆ ਉਹਦੇ ਤੇ ਖਰਚ ਹੋਊਗਾ। ਫਿਰ 350 ਕਰੋੜ ਰੁਪਏ ਸਾਰੀ ਬਿਜਲੀ ਦੇ ਖੰਭੇ ਤਾਰਾਂ ਤਬਦੀਲ ਹੋ ਜਾਣੀਆਂ, ਕੋਈ ਫਲਕਚੁਏਸ਼ਨ ਨਹੀਂ ਹੋਊ, ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਊਗੀ। ਸਾਰੀਆਂ ਪਿੰਡਾਂ ਦੀਆਂ ਸੜਕਾਂ ਬਣਵਾ ਦਿੱਤੀਆਂ ਹੈਗੀਆਂ। ਸੋ ਜਿਹੜੇ ਕੰਮ ਸੀਗੇ ਉਹ ਸਾਰੇ ਕਰਾ ਦਿੱਤੇ ਹੈ, ਨਵੀਆਂ ਸੜਕਾਂ ਬਣਾਤੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ। ਮੇਰੇ ਵੱਲੋਂ ਕੋਈ ਕਸਰ ਨਹੀਂ ਰਹੀ ਕਿ ਮੈਂ ਕੰਮ ਨਹੀਂ ਕੀਤਾ, ਦੱਬ ਕੇ ਕੰਮ ਕੀਤਾ। ਇਸ ਕਰਕੇ ਉੱਥੇ ਕੋਈ ਵੀ ਕੈਂਡੀਡੇਟ ਆਉਣ ਨੂੰ ਤਿਆਰ ਨਹੀਂ ਹੈ।
ਮਾਨ ਸਾਹਿਬ, ਪੰਜਾਬ ਤੋਂ ਬਾਹਰ ਵੀ ਤੁਸੀਂ ਚੋਣ ਲੜਨ ਦੀ ਤਿਆਰੀ ਕੀਤੀ ਹੈ, ਹੋਰ ਸੂਬਿਆਂ ਦੇ ਵਿੱਚ ਵੀ ਜਾਣ ਦੀ ਤਿਆਰੀ ਹੈ?
ਹਾਂਜੀ, ਬਿਲਕੁਲ। ਇਹ ਹਰਿਆਣੇ ਦੇ ਵਿੱਚ ਕਰਨਾਲ ਤੋਂ ਸਾਡੇ ਵਿਰਕ ਸਾਹਿਬ ਖੜੇ ਹੋ ਗਏ ਹੈ ਤੇ ਇੱਥੇ ਕੁਰੂਕਸ਼ੇਤਰ ਤੋਂ ਵੀ ਸਾਡੇ ਕੈਂਡੀਡੇਟ ਸਾਹਿਬ ਖੜੇ ਹੋ ਗਏ ਹੈ ਤੇ ਸ਼ਾਇਦ ਕਸ਼ਮੀਰ ਤੋਂ ਵੀ ਖੜਾ ਹੋਵੇ। ਉੱਥੇ ਵੀ ਸਾਡੀ ਬਹੁਤ ਮੰਗ ਹੈ, ਕਿਉਂ ਕਰਕੇ ਮੈਨੂੰ ਜਾਣ ਨਹੀਂ ਦਿੱਤਾ ਕਸ਼ਮੀਰ ਦੇ ਵਿੱਚ ਮੋਦੀ ਹਕੂਮਤ ਨੇ, ਤੋਂ ਉੱਥੇ ਵੀ ਸਾਡੀ ਬਹੁਤ ਵੱਡੀ ਗੱਲ ਹੋ ਰਹੀ ਹੈ।
ਮਾਨ ਸਾਹਿਬ, ਕਿਵੇਂ ਦੇਖੀਏ ਪੋਲੀਟੀਕਲੀ ਅਗਰ ਅਸੀਂ ਲੋਕਾਂ ਤੇ ਝਾਤ ਮਾਰ ਲਈਏ ਤਾਂ ਇਸ ਵਾਰ ਪਾਰਟੀਆਂ ਬਦਲਣ ਦਾ ਦੌਰ ਜਿਹੜਾ।
ਉਧਰ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਜਾਰੀ ਹੈ। ਲਗਾਤਾਰ ਦੂਜੇ ਦਿਨ ਮਾਨਸਾ ਦੇ ਵਿੱਚ ਯਾਤਰਾ ਨਿਕਲ ਰਹੀ ਹੈ ਔਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਹੇਠ ਇਹ ਯਾਤਰਾ ਕੀਤੀ ਜਾ ਰਹੀ ਹੈ। ਹਰਸਿਮਰਤ ਕੌਰ ਬਾਦਲ ਵੀ ਇਸ ਯਾਤਰਾ ਦੇ ਵਿੱਚ ਸ਼ਾਮਿਲ ਨੇ। ਸਰਦੂਲਗੜ੍ਹ ਦੇ ਵਿੱਚ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ।
ਜਦੋਂ ਜਦੋਂ ਅਕਾਲੀ ਦਲ ਦਾ ਰਾਜ ਆਇਆ, ਉਦੋਂ ਹੀ ਆਪਣੇ ਪਿੰਡਾਂ ਦੀ ਕਿਸਾਨੀ ਦੀ ਤਰੱਕੀ ਹੋਈ ਹੈ। ਤੁਹਾਡੇ ਮੋਘੇ ਲਾਉਣ ਵਾਲਾ ਅਕਾਲੀ ਦਲ, ਤੁਹਾਡੇ ਖਾਲ ਬਣਾਉਣ ਵਾਲਾ ਅਕਾਲੀ ਦਲ, ਅੰਡਰਗਰਾਉਂਡ ਪਾਈਪ ਪਾਉਣ ਵਾਲਾ ਅਕਾਲੀ ਦਲ, ਕੱਸੀਆਂ ਕੱਢਣ ਵਾਲਾ ਅਕਾਲੀ ਦਲ, ਤੁਹਾਡੇ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਨਹਿਰਾਂ ਕੱਢਣ ਵਾਲਾ ਅਕਾਲੀ ਦਲ, ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਸੜਕਾਂ ਬਣਾਉਣ ਵਾਲਾ ਅਕਾਲੀ ਦਲ, ਤੁਹਾਡੇ ਮੁਲਾਜ਼ਮਾਂ ਦੀ ਹਰ ਸਹੂਲਤ ਦੇਣ ਵਾਲਾ ਅਕਾਲੀ ਦਲ, ਸ਼ਹਿਰਾਂ ਤੇ ਵਪਾਰੀਆਂ ਨੂੰ ਸਹੂਲਤਾਂ ਦੇਣ ਵਾਲਾ ਅਕਾਲੀ ਦਲ। ਅੱਜ ਤੁਹਾਨੂੰ ਉਹ ਪਾਰਟੀ ਦੇ ਮੁਕਾਬਲੇ, ਤੁਹਾਡੀ ਆਪਣੀ ਮਾਂ ਪਾਰਟੀ ਦੇ ਮੁਕਾਬਲੇ ਸਾਰੇ ਇਕੱਠੇ ਹੋਏ ਐ। ਇਸ ਕਰਕੇ ਹੁਣ ਲੜਾਈ ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਉਹ ਦਿੱਲੀ ਵਾਲੇ ਹੈ। ਆਪਾਂ ਪੰਜਾਬੀ ਇਕੱਠੇ ਹੋਈਏ, ਖਾਲਸਾ ਜੀ ਸਾਰੇ ਇਕੱਠੇ ਹੋਈਏ, ਕਿਸਾਨੀ, ਗਰੀਬ, ਵਪਾਰੀ ਵਾਲੇ ਸਾਰੇ ਪੰਜਾਬੀ, ਸਾਰੇ ਖਾਲਸਾ ਪੰਥ ਇਕੱਠੇ ਹੋਈਏ। ਆ ਲੜਾਈ ਲੜਨੀ ਹੈ ਤੇ ਦਿਖਾ ਦਈਏ ਕਿ 13 ਦੀਆਂ 13 ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤੂਗਾ।